ਸਤਿ ਸ਼੍ਰੀ ਅਕਾਲ ਜੀ। ਕੁਝ ਡਿਜ਼ਾਈਨ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਦਿਲ ਨਹੀਂ ਰੱਜਦਾ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਰੈਡੀ ਕੀਤੇ ਨੇ, ਪ੍ਰੋਪਰ ਹੈਂਡ ਵਰਕ ਦੇ ਸੂਟ ਨੂੰ ਹੋਣਗੇ। ਤੁਸੀਂ ਆਉਣ ਵਾਲੀ ਮੈਰਿਜ ਦੇ ਵਿੱਚ ਇਦਾਂ ਦੇ ਸੂਟ ਤਿਆਰ ਕਰਵਾ ਸਕਦੇ ਹੋ। ਹਾਂਜੀ, ਅੱਜ ਸਪੈਸ਼ਲ ਦੱਸਾਂਗੇ ਕਿ ਤੁਸੀਂ ਕਰੇਪ ਤੇ ਬਣਿਆ ਹੋਇਆ ਸੂਟ ਕਿਸ ਤਰ੍ਹਾਂ ਲੱਗਦਾ ਵਿਸਕੋਸ ਔਰਗੈਂਜ਼ਾ ਦੇ, ਕਿਉਂਕਿ ਔਰਗੈਂਜ਼ਾ ਦੇ ਜਦੋਂ ਵੀ ਆਪਾਂ ਸੂਟ ਦਿਖਾਉਂਦੇ ਆ ਤਾਂ ਸਭ ਤੋਂ ਪਹਿਲਾਂ ਇਹੀ ਮੈਸੇਜ ਆਉਂਦਾ ਕਿ ਸਾਨੂੰ ਔਰਗੈਂਜ਼ਾ ਦਾ ਫੈਬਰਿਕ ਨਹੀਂ ਚਾਹੀਦਾ। ਹਾਂਜੀ, ਕਿਉਂ ਨਹੀਂ ਚਾਹੀਦਾ? ਕਿਉਂਕਿ ਔਰਗੈਂਜ਼ਾ ਫਲਫੀ ਹੁੰਦਾ ਹੈ। ਨਹੀਂ ਜੀ, ਔਰਗੈਂਜ਼ਾ ਦੋ ਤਰ੍ਹਾਂ ਦਾ ਹੁੰਦਾ ਹੈ। ਜੇ ਤਾਂ ਤੁਸੀਂ ਪਿਓਰ ਔਰਗੈਂਜ਼ਾ, ਇੱਕ ਤਾਂ ਪਿਓਰ ਹੋ ਗਿਆ ਜੀ, ਪਿਓਰ ਪਿਓਰ ਚੀਜ਼ ਚਾਹੀਦੀ ਆ, ਬਟ ਪਿਓਰ ਵਧੀਆ, ਹਰੇਕ ਚੀਜ਼ ਪਿਓਰ ਵਧੀਆ ਨਹੀਂ ਹੁੰਦੀ। ਜਿਹੜਾ ਪਿਓਰ ਔਰਗੈਂਜ਼ਾ ਹੁੰਦਾ ਜੀ, ਉਹ ਵਾਕਈ ਬਹੁਤ ਫਲਫੀ ਹੁੰਦਾ, ਬਹੁਤ ਜ਼ਿਆਦਾ ਹਾਰਡ ਹੁੰਦਾ ਹੈ। ਉਹਦੇ ਵਿੱਚ ਤਾਂ ਤੁਸੀਂ ਤੁਹਾਡੀ ਲੁੱਕ ਜਿਹੜੀ ਉਹ ਖਰਾਬ ਲੱਗੇ ਹੀ। ਇਹ ਹੁੰਦਾ ਜੀ ਵਿਸਕੋਸ ਔਰਗੈਂਜ਼ਾ। ਵਿਸਕੋਸ ਔਰਗੈਂਜ਼ਾ ਵੀ ਇੱਕ ਮਾਰਕੀਟ ਦੇ ਵਿੱਚ ਆਉਂਦਾ ਜਿਹੜਾ ਬਹੁਤ ਜ਼ਿਆਦਾ ਸੌਫਟ ਹੁੰਦਾ ਹੈ, ਬਹੁਤ ਪਤਲਾ ਹੁੰਦਾ, ਵੈਸੇ ਸੌਫਟ ਹੁੰਦਾ ਹੈ। ਇਹਦੇ ਦੁਪੱਟੇ ਵੀ ਰੈਡੀ ਹੁੰਦੇ ਆ। ਤੁਸੀਂ ਅਕਸਰ ਦੁਪੱਟਾ ਦੇਖਿਆ ਹੋਣਾ, ਬਹੁਤ ਜ਼ਿਆਦਾ ਸੌਫਟ ਦੁਪੱਟੇ ਹੁੰਦੇ ਨੇ ਕੁਛ ਔਰਗੈਂਜ਼ਾ ਦੇ ਵਿੱਚ। ਅਸਲ 'ਚ ਇਹਨੂੰ ਪਿਓਰ ਔਰਗੈਂਜ਼ਾ ਕਹਿਣਾ ਚਾਹੀਦਾ ਸੀਗਾ, ਬਟ ਜਿਹੜਾ ਫਲਫੀ ਹੁੰਦਾ, ਥੋੜ੍ਹੇ ਹਾਰਡ ਹੁੰਦੇ, ਕਈਆਂ ਨੇ ਦੁਪੱਟੇ ਲਏ ਤੁਸੀਂ ਦੇਖੇ ਹੋਣੇ, ਉਹਨੂੰ ਪਿਓਰ ਔਰਗੈਂਜ਼ਾ ਕਹਿੰਦੇ ਆ। ਉਹਦੇ ਵਿੱਚ ਸਪੈਸ਼ਲ ਦੁਪੱਟੇ ਹੀ ਅੱਛੇ ਲੱਗਦੇ ਨੇ, ਉਹ ਵੀ ਗਰਲਸ ਟਾਈਪ ਵਾਸਤੇ, ਕਿਉਂਕਿ ਉਸ ਨੂੰ ਸਿਰ 'ਤੇ ਨਹੀਂ ਆਪਾਂ ਟਿਕਾ ਸਕਦੇ, ਇੰਨੇ ਜ਼ਿਆਦਾ ਫਲਫੀ ਔਰ ਬਹੁਤ ਜ਼ਿਆਦਾ ਹਾਰਡ ਹੁੰਦੇ ਨੇ, ਬਟ ਉਹਨੂੰ ਪਿਓਰ ਔਰਗੈਂਜ਼ਾ ਕਹਿੰਦੇ ਆ। ਬਟ ਅਸਲ ਵਿੱਚ ਜਿਹੜਾ ਵਿਸਕੋਸ ਔਰਗੈਂਜ਼ਾ ਹੁੰਦਾ ਹੈ, ਜਿਹਦੇ ਤੁਸੀਂ ਮਾਰਕੀਟ 'ਚ ਦੇਖੇ ਹੋਣੇ, ਕਾਫੀ ਜ਼ਿਆਦਾ ਰੈਡੀਮੇਡ ਸੂਟ ਅੱਜ ਕੱਲ੍ਹ ਟਰੈਂਡ ਦੇ ਵਿੱਚ ਨੇ, ਸਾਰੇ ਹੀ ਵਿਸਕੋਸ ਔਰਗੈਂਜ਼ਾ 'ਤੇ ਆ ਰਹੇ ਨੇ। ਵਿਸਕੋਸ ਔਰਗੈਂਜ਼ਾ ਜਾਰਜੱਟ ਦੀ ਤਰ੍ਹਾਂ ਬਿਲਕੁਲ ਪਤਲਾ ਹੁੰਦਾ ਹੈ ਐਂਡ ਸੌਫਟ ਬਹੁਤ ਜ਼ਿਆਦਾ ਹੁੰਦਾ ਹੈ ਐਂਡ ਇਹਦੇ ਵਿੱਚ ਜਿਹੜੀ ਸ਼ਾਈਨ ਨਹੀਂ ਹੁੰਦੀ। ਇਹਦੇ ਵਿੱਚ ਜ਼ਿਆਦਾਤਰ ਡਾਈਬਲ ਫੈਬਰਿਕ ਆਉਂਦਾ, ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਡਾਈ ਕਰਾ ਸਕਦੇ ਹੋ, ਜਿਵੇਂ ਕਿ ਆਪਾਂ ਇਹ ਪ੍ਰਿੰਟ ਦੇ ਵਿੱਚ ਕਰਵਾਇਆ ਹੋਇਆ। ਇਹ ਸਪੈਸ਼ਲ ਸੂਟ ਜਿਵੇਂ ਤਿਆਰ ਕੀਤਾ ਹੈ, ਇਹ ਵਿਸਕੋਸ ਔਰਗੈਂਜ਼ਾ, ਇਹਨੂੰ ਆਪਾਂ ਪ੍ਰਿੰਟ ਕਰਕੇ ਇਹਦੇ ਉੱਪਰ ਵਰਕ ਦਿੱਤਾ ਹੋਇਆ। ਘੇਰੇ ਤੇ ਬਹੁਤ ਸੋਹਣਾ ਵਰਕ ਦਿੱਤਾ ਹੈ, ਸਲੀਵਸ ਬਹੁਤ ਸੋਹਣੀਆਂ ਹੈਵੀ ਬਣੀਆਂ ਹੋਈਆਂ ਨੇ ਐਂਡ ਫਰੰਟ ਦੇ ਵਿੱਚ ਸਾਰੇ ਹੀ ਬੂਟੀਆਂ ਆਉਣਗੀਆਂ। ਇਹਦੇ ਨਾਲ ਜਿਹੜੀ ਆਪਾਂ ਬਾਟਮ ਰੱਖੀ ਹੈ, ਇਹ ਹੈਗੀ ਨੈਚੁਰਲ ਕਰੇਪ ਦੀ। ਹਮੇਸ਼ਾ ਵਿਸਕੋਸ ਔਰਗੈਂਜ਼ਾ ਦੇ ਨਾਲ ਤੁਸੀਂ ਨੈਚੁਰਲ ਕਰੇਪ ਜਾਂ ਫਿਰ ਤੁਸੀਂ ਸਿਲਕ ਦੀ ਹੀ ਬਾਟਮ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਥੋੜ੍ਹਾ ਜਦੋਂ ਤੁਸੀਂ ਇਹਨੂੰ ਟਾਪਟਾ ਲਾ ਕੇ ਔਰਗੈਂਜ਼ਾ ਨੂੰ ਸਟਿਚ ਕਰੋਗੇ ਤਾਂ ਇਹਦੀ ਲੁੱਕ ਜਿਹੜੀ ਬਹੁਤ ਸੋਹਣੀ ਆਊਗੀ ਐਂਡ ਇਹਦੀ ਬਾਟਮ ਜਿਹੜੀ ਉਹਦੇ ਨਾਲ ਬਿਲਕੁਲ ਮੈਚਿੰਗ ਜਾਂ ਇਹ ਡਿਜ਼ਾਈਨਰ ਸੂਟ ਬਣੂਗਾ। ਦੁਪੱਟਾ ਆਪਾਂ ਇਹਦੇ ਨਾਲ ਰੱਖਿਆ ਜੀ ਔਰਗੈਂਜ਼ਾ the and heavy ਜਿਹੜੀ ਉਹਨੂੰ ਲੈਸ ਲਾਈ ਹੋਈ ਹੈ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ। ਤੁਸੀਂ ਜਿਹੜੀ ਇਹਨੂੰ ਸਕਿਪ ਕਰਾ ਸਕਦੇ ਹੋ, ਸਿੰਪਲ ਲੈਸ ਵੀ ਲੈ ਸਕਦੇ ਹੋ ਜੇ ਜ਼ਿਆਦਾ ਹੈਵੀ ਲੱਗੇ, ਕਿਉਂਕਿ weight wise ਬਹੁਤ ਹੈਵੀ ਹੁੰਦੀ ਹੈ, ਤਾਂ ਇਹਦੇ ਵਿੱਚ ਆਵਾਜ਼ ਵੀ ਬਹੁਤ ਹੁੰਦੀ ਹੈ, ਤਾਂ ਤੁਸੀਂ ਇਹਨੂੰ ਸਕਿਪ ਕਰਾ ਕੇ ਦੂਸਰੀ ਵੀ ਲੈ ਸਕਦੇ। ਜੇ ਪ੍ਰਾਈਸ ਦੀ ਗੱਲ ਕਰਦੇ ਹਾਂ ਜੀ, ਸਾਰਾ ਸੂਟ ਜੇਕਰ ਤੁਸੀਂ ਸਾਡੇ ਤੋਂ ਰੈਡੀ ਕਰਾਉਂਦੇ ਹੋ ਤਾਂ 7000 ਦੇ ਵਿੱਚ ਇਹ ਪੂਰਾ ਸੂਟ ਜਿਹੜਾ ਉਹ ਰੈਡੀ ਹੋ ਜਾਏਗਾ।
ਵਿਦ ਦੁਪੱਟੇ ਨੂੰ ਇੰਨੀ ਹੈਵੀ ਲੈਸ ਲਾ ਕੇ। ਜੇ ਤੁਸੀਂ ਦੁਪੱਟੇ ਦੀ ਲੈਸ ਸਕਿਪ ਕਰਾਉਂਦੇ ਹੋ ਜਾਂ ਫਿਰ ਪਲੇਨ ਫੈਬਰਿਕ ਦੇ ਉੱਪਰ ਇਹ ਵਰਕ ਕਰਾਉਂਦੇ ਹੋ ਤਾਂ 1000 ਦਾ ਫਰਕ ਪੈ ਜਾਏਗਾ, ਫਿਰ 6000 ਦੇ ਵਿੱਚ ਰੈਡੀ ਹੋ ਜਾਊਗਾ, ਕਿਉਂਕਿ ਇਹ ਪ੍ਰਿੰਟ ਸਪੈਸ਼ਲ ਬਹੁਤ ਜ਼ਿਆਦਾ ਐਕਸਪੈਂਸਿਵ ਆ, ਇਸ ਕਰਕੇ ਇਹਦਾ ਪ੍ਰਾਈਸ ਰਹੇਗਾ। ਠੀਕ ਹੈ, ਹੁਣ ਆਪਾਂ ਤੁਹਾਡੇ ਨਾਲ ਦਿਖਾਉਂਦੇ ਹਾਂ ਬਹੁਤ ਸੋਹਣਾ ਸੂਟ ਜਿਹੜਾ ਰੈਡੀ ਹੋਇਆ ਕਰੇਪ ਦੇ ਉੱਪਰ। ਨੈਚੁਰਲ ਕਰੇਪ ਰਹੇਗੀ। ਇੱਕ ਹੁੰਦੀ ਹੈ ਜੀ ਪਿਓਰ ਕਰੇਪ, ਜਿਹਨੂੰ ਤੁਸੀਂ ਘਰੇ ਵਾਸ਼ ਨਹੀਂ ਕਰ ਸਕਦੇ, ਉਹਨੂੰ ਪਿਓਰ ਕਹਿੰਦੇ ਆ। ਇਹ ਹੁੰਦੀ ਨੈਚੁਰਲ ਕਰੇਪ, ਬਟ ਸਾਰੇ ਉਸ ਨੂੰ ਵੀ ਪਿਓਰ ਕਰੇਪ ਹੀ ਕਹਿ ਦਿੰਦੇ ਆ, ਬਟ ਅਸਲ ਵਿੱਚ ਇਹ ਨੈਚੁਰਲ ਕਰੇਪ ਹੁੰਦੀ ਹੈ, ਜਿਹਦੇ ਵਿੱਚ ਬਹੁਤ ਸੋਹਣੀ ਸ਼ਾਈਨ ਹੁੰਦੀ ਆ। ਪਾਰਟੀ ਵੇਅਰ ਸਾਰੇ ਹੀ ਸੂਟ ਇਹਦੇ ਵਿੱਚ ਰੈਡੀ ਹੁੰਦੇ ਨੇ। ਇਹ ਵੀ ਵੈਸੇ ਦੋ ਤਿੰਨ ਤਰ੍ਹਾਂ ਦੀ ਹੁੰਦੀ ਆ, ਇਹਦੇ ਵਿੱਚ 200-300 ਦਾ ਫਰਕ ਹੁੰਦਾ ਹੈ, ਉਹਦੇ ਅਕੋਰਡਿੰਗ ਇਹਦਾ ਹੁੰਦਾ। ਬਟ ਜਿਹੜਾ ਸਾਡਾ ਸਟੱਫ ਹੋਏਗਾ ਬਿਲਕੁਲ ਪਿਓਰ ਵਧੀਆ ਫੈਬਰਿਕ ਦੇ ਉੱਪਰ, ਨੈਚੁਰਲ ਕਰੇਪ ਵੀ ਬਹੁਤ ਸੋਹਣੀ ਸੋਹਣੀ ਆਉਂਦੀ ਆ, ਉਹਦੇ ਉੱਪਰ ਰੈਡੀ ਕੀਤਾ ਹੋਇਆ। ਸ਼ਾਈਨ ਤੋਂ ਪਤਾ ਚੱਲ ਜਾਂਦਾ ਜੀ, ਜਿਹੜੀ ਨੈਚੁਰਲ ਕਰੇਪ ਹੁੰਦੀ ਆ ਉਹਦੀ ਸ਼ਾਈਨ ਤੋਂ ਪਤਾ ਚੱਲ ਜਾਂਦਾ ਕਿ ਕਿਸ ਤਰ੍ਹਾਂ ਦਾ ਫੈਬਰਿਕ। ਘੇਰੇ ਦੇ ਉੱਪਰ ਬਹੁਤ ਸੋਹਣਾ ਹੈਂਡ ਵਰਕ ਦਿੱਤਾ ਹੋਇਆ। ਤੁਸੀਂ ਚਾਹੇ ਇਹਦੇ ਵਿੱਚ ਇਸ ਤੋਂ ਵੀ ਜ਼ਿਆਦਾ ਮਲਟੀ ਕਲਰਸ ਐਡ ਕਰਵਾ ਸਕਦੇ ਹੋ, ਜ਼ਿਆਦਾ ਕਲਰ ਐਡ ਕਰਵਾ ਸਕਦੇ ਹੋ। ਨੈਕ ਲਾਈਨਸ ਬਹੁਤ ਸੋਹਣੀ ਬਣੀ ਹੋਈ ਹੈ, ਸਪੈਸ਼ਲ ਵੀ ਸ਼ੇਪ ਵੀ ਬਣੀ ਹੋਈ ਆ ਐਂਡ ਨੀਚੇ ਫਲਾਵਰ ਆਏਗਾ। ਠੀਕ ਹੈ, ਸ਼ਰਟ ਦੇ ਉੱਪਰ ਪ੍ਰੋਪਰ ਬੂਟੀਆਂ ਆਉਣਗੀਆਂ ਐਂਡ ਸਲੀਵਸ ਕਾਫੀ ਹੈਵੀ ਨੇ, ਸਲੀਵਸ ਦਾ ਵਰਕ ਬਹੁਤ ਜ਼ਿਆਦਾ ਹੈਵੀ ਆ। ਇਹਨਾਂ ਨੇ ਜਿਹੜੀਆਂ ਨਾਰਮਲ ਸਲੀਵਸ ਰੱਖੀਆਂ ਨੇ, ਜੇ ਆਪਾਂ ਇਹਨੂੰ ਪਾਕਿਸਤਾਨੀ ਸਟਾਈਲ 'ਚ ਸਟਿਚ ਕਰਦੇ ਹਾਂ ਤਾਂ ਇਹ ਬਹੁਤ ਜ਼ਿਆਦੀਆਂ ਹੈਵੀ ਸਲੀਵਸ ਲੱਗਦੀਆਂ ਨੇ। ਵੈਸੇ ਆਲਰੇਡੀ ਇਹਨਾਂ ਦੇ ਨਾਪ ਦੇ ਅਕੋਰਡਿੰਗ ਸਲੀਵਸ ਦੀ ਮੋਰੀ ਬਹੁਤ ਛੋਟੀ ਸੀ, ਤੇ ਜੇ ਆਪਾਂ ਸਲੀਵਸ ਪਾਕਿਸਤਾਨ ਸਟਾਈਲ 'ਚ 6-7 ਤੱਕ ਰੱਖਦੇ ਹਾਂ ਤਾਂ ਬਹੁਤ ਜ਼ਿਆਦਾ ਹੈਵੀ ਲੱਗੇ।
ਹਾਂਜੀ, ਸਪੈਸ਼ਲ ਇਹਦੀ ਗ੍ਰੀਨ ਕਲਰ ਦੇ ਵਿੱਚ ਇਹ ਬਾਟਮ ਆਏਗੀ, ਬਾਟਮ ਤੇ ਵੀ ਪ੍ਰੋਪਰ ਹੈਂਡ ਵਰਕ ਆਏਗਾ।
ਬਾਟਮ ਰੱਖੀ ਹੈ ਜੀ ਕੰਟਰਾਸਟ ਇਹਦੇ ਨਾਲ ਗ੍ਰੀਨ ਕਲਰ ਦੀ, ਜਿਸ ਤਰ੍ਹਾਂ ਕਿ ਇਹ ਮੋਰਨੀਆਂ ਦੇ ਵਿੱਚ ਫਲਾਵਰ ਪਿਆ ਹੋਇਆ।
ਤੁਸੀਂ ਚਾਹੇ ਤਾਂ ਇਸ ਤਰ੍ਹਾਂ ਦੀ ਵੀ ਬਾਟਮ ਲਗਵਾ ਸਕਦੇ ਹੋ ਇਹ ਕਲਰ ਦੇ ਵਿੱਚ, ਬਟ ਇਹ ਵਾਲੀ ਜ਼ਿਆਦਾ ਜੱਚਦੀ ਹੈ।
ਤੁਸੀਂ ਇਸ ਤਰ੍ਹਾਂ ਦੀ ਪਿੰਕ ਕਲਰ ਦੀ ਵੀ ਲਗਵਾ ਸਕਦੇ ਹੋ, ਉਹ ਤੁਹਾਡੀ ਚੋਇਸ ਆ।
ਤੁਸੀਂ ਵੈਸੇ ਕੋਈ ਵੀ ਲਗਵਾ ਸਕਦੇ ਹੋ, ਤੁਹਾਡੀ ਚੋਇਸ ਆ।
ਤੁਸੀਂ ਕਿਸੇ ਵੀ ਕਲਰ, ਕੋਈ ਵੀ ਕਲਰ ਐਡ ਕਰਵਾ ਕੇ ਆਪਣੀ ਚੋਇਸ ਨਾਲ ਬਾਟਮ ਦਾ ਵਰਕ ਵੀ ਚੇਂਜ, ਸੋਰੀ, ਕਲਰ ਜਿਹੜਾ ਉਹ ਚੇਂਜ ਕਰਵਾ ਸਕਦੇ ਹੋ।
ਪ੍ਰੋਪਰ ਹੈਂਡ ਵਰਕ ਆ, ਬਹੁਤ ਸੋਹਣਾ ਦਬਕਾ ਨਲਕੀ ਪਲਸ ਵਰਕ ਦਾ ਜਿਹੜਾ ਉਹਦੇ ਵਿੱਚ ਕੰਮ ਕੀਤਾ ਗਿਆ ਹੈ।
ਬਹੁਤ ਸੋਹਣਾ ਬਣਿਆ ਸੂਟ, ਬਹੁਤ ਹੀ ਰੇਅਰ ਹੈ ਜੀ, ਬਹੁਤ ਜ਼ਿਆਦਾ ਇਹਦੀ ਡਿਮਾਂਡ ਹੈਗੀ ਆ।
ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਐਂਡ ਸਪੈਸ਼ਲ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ।
ਬਹੁਤ ਹੀ ਕਲਰ ਦੇ ਉੱਪਰ ਆਪਾਂ ਇਹ ਸੂਟ ਰੈਡੀ ਕਰ ਚੁੱਕੇ ਹਾਂ।
ਦੁਪੱਟੇ ਦੇ ਵਿੱਚ ਦੁਪੱਟਾ ਰਹੇਗਾ ਵਿਸਕੋਸ ਔਰਗੈਂਜ਼ਾ ਦਾ, ਠੀਕ ਹੈ ਜੀ।
ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਹਮੇਸ਼ਾ ਹੀ ਜੇ ਗਰਲਸ ਟਾਈਪ ਅੱਜ ਕੱਲ੍ਹ ਫਲਫੀ ਸੇ ਦੁਪੱਟੇ ਚੱਲਦੇ ਨੇ ਤਾਂ ਵਿਸਕੋਸ ਔਰਗੈਂਜ਼ਾ ਦਾ ਆਪਾਂ ਜ਼ਿਆਦਾ ਦੁਪੱਟੇ ਰੱਖਦੇ ਹਾਂ, ਕਿਉਂਕਿ ਦੁਪੱਟੇ ਬਣੇ ਹੋਏ ਬਹੁਤ ਪਿਆਰੇ ਲੱਗਦੇ।
ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਰਹੇਗਾ ਐਂਡ ਇਹਨੂੰ ਇਸ ਤਰ੍ਹਾਂ ਕਰਕੇ ਡਿਜ਼ਾਈਨ ਕੀਤਾ ਹੋਇਆ ਹੈ। ਦੇਖੋ, ਇਸ ਦੇ ਵਿੱਚ ਇੱਕ ਗ੍ਰੀਨ ਕਲਰ ਦੀ ਆਪਾਂ ਪੱਟੀ ਯੂਜ਼ ਕਰਕੇ ਇਹਦੇ ਵਿੱਚ ਲੈਸ ਲਾਈ ਆ, ਇੱਕ ਲਗਾਈ ਹੋਈ ਹੈ ਜੀ ਇਹ ਵਾਲੀ ਪਿੰਕ ਕਲਰ ਦੀ, ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਇਹਦੇ ਵਿੱਚ ਆਪਾਂ ਨੈਚੁਰਲ ਕਰੇਪ ਦੀਆਂ ਪੱਟੀਆਂ ਲਗਾਈਆਂ ਹੋਈਆਂ ਨੇ, ਜਿਵੇਂ ਇੱਕ ਪਿੰਕ ਕਲਰ ਦੀ ਹੋ ਗਈ, ਇੱਕ ਗ੍ਰੀਨ, ਉਹਦੇ ਉੱਪਰ ਲੈਸ ਵਰਕ ਦਿੱਤਾ ਹੋਇਆ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਲੈਸ ਲਾਈ ਆ।
ਇਸ ਤਰ੍ਹਾਂ ਦਾ ਤੁਸੀਂ ਸੂਟ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ, ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਸੂਟ ਬਹੁਤ ਪਿਆਰਾ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਤਿਆਰ ਕਰਵਾ ਸਕਦੇ ਹੋ ਜਾਂ ਸੇਮ ਵੀ ਲੈ ਸਕਦੇ ਹੋ।
ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਐਂਡ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਵੀਡੀਓ ਨੂੰ ਲਾਈਕ, ਚੈਨਲ Subscribe ਜ਼ਰੂਰ ਕਰਨਾ।
Thank you.